ਹਾਂਜੀ, ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ Khangura poultry farm page ਤੇ। ਤੇ ਬਹੁਤ ਵੀਰਾਂ ਦੇ ਕਮੈਂਟ ਆ ਰਹੇ ਸੀ ਕਿ ਅਸੀਂ ਪੋਲਟਰੀ ਫਾਰਮ ਬਣਾਉਣਾ, ਸਾਨੂੰ ਪੋਲਟਰੀ ਫਾਰਮ ਬਾਰੇ ਜਾਣਕਾਰੀ ਚਾਹੀਦੀ ਆ ਕਿ ਤੁਹਾਡੇ ਫਾਰਮ ਦੀ ਕਿੰਨੀ ਲੈਂਥ ਹੈ ਤੇ ਕਿੱਥੋਂ ਕਿੱਥੋਂ ਤੁਸੀਂ ਸਮਾਨ ਮੰਗਾਇਆ ਤੇ ਇਹਤੇ ਕਿੰਨਾ ਕੁ ਖਰਚਾ ਗਿਆ। ਅੱਜ ਆਪਣੇ ਇਹ ਚੀਜ਼ਾਂ ਬਾਰੇ ਜਾਣਕਾਰੀ ਦੇਣੀ ਹੈ ਤੁਹਾਨੂੰ, ਸਾਰਾ ਕੁਝ ਦੱਸਣਾ ਇਹਨਾਂ ਚੀਜ਼ਾਂ ਬਾਰੇ। ਤੇ ਆਪਾਂ ਜੇ ਸਭ ਤੋਂ ਪਹਿਲਾਂ ਗੱਲ ਕਰੀਏ ਆਪਾਂ ਆਪਣੇ ਫਾਰਮ ਦੀ ਲੰਬਾਈ ਦੀ, ਲੰਬਾਈ ਹੈਗੀ ਆਪਣੇ ਫਾਰਮ ਦੀ ਇੱਕ ਸੌ ਨੱਬੇ ਫੁੱਟ ਤੇ ਚੌੜਾਈ ਹੈਗੀ ਇਹਦੀ ਪੰਤਾਲੀ ਫੁੱਟ। ਇਹ ਅੰਦਰੋਂ ਸਾਢੇ ਤਰਤਾਲੀ ਫੁੱਟ ਤਿਆਰ ਹੋ ਗਿਆ ਪੂਰਾ ਟੋਟਲੀ। ਤੇ ਇਹ ਹੈਗਾ ਅੱਠ ਤੋਂ ਨੌ ਹਜ਼ਾਰ ਬਰਡ ਦਾ, ਜਿਹਦੇ ਚ ਅੱਠ ਤੋਂ ਨੌ ਹਜ਼ਾਰ ਪੂਰੇ ਵਧੀਆ ਆ ਸਕਦੇ ਨੇ ਬਰਡ। ਤੇ ਬਾਕੀ ਆਪਾਂ ਗੱਲ ਕਰੀਏ ਆਪਣੇ ਫਾਰਮ ਦੀ ਕੀ ਸੈਮੀ ਆਟੋ ਆਪਣਾ ਫਾਰਮ ਹੈਗਾ ਤੇ ਨਿੱਪਲ ਸਿਸਟਮ ਆਪਾਂ ਨੇ ਕਰਿਆ, ਇਹ ਤੁਸੀਂ ਸਾਰਿਆਂ ਨੇ ਪਹਿਲਾਂ ਵੀਡੀਓ ਦੇਖ ਲਈ ਹੈ। ਤੇ ਹੁਣ ਆਪਾਂ ਗੱਲ ਕਰੀਏ ਆਪਣਾ ਫਾਰਮ ਉੱਚਾ ਕਿੰਨਾ, ਅੱਠ ਫੁੱਟ ਆਪਣਾ ਉੱਚਾ ਗਾ। ਤੇ ਗਾਡਰੀਆਂ ਕਿਹੜੀਆਂ, ਇਹ ਗਾਡਰੀਆਂ ਨੇ, ਇਹ ਗਾਡਰੀਆਂ ਆਪਣੇ ਪੰਜ ਪੰਜ ਫੁੱਟ ਤੇ ਪਾਈਆਂ ਨੇ। ਗਾਡਰੀਆਂ ਆਪਾਂ ਕਿਹੜੀਆਂ ਐਸ ਲੋਟ ਪਾਈਆਂ ਨੇ, ਉਹ ਬਾਰਾਂ ਫੁੱਟੀਆਂ ਨੇ ਤੇ ਐਸ ਲੋਟ ਆਪਣੇ ਪੰਦਰਾਂ ਫੁੱਟੀਆਂ ਪਾਈਆਂ ਨੇ। ਤੇ ਬਾਕੀ ਗਾਡਰੀ ਦਾ ਵਜਨ ਪੁੱਛ ਰਹੇ ਸੀ ਵੀਰੇ, ਤੇ ਗਾਡਰੀ ਦਾ ਵਜਨ ਆਪਣੇ ਕਿਹੜੀ ਪੰਦਰਾਂ ਫੁੱਟੀ ਆ ਉਹ ਉਹ ਪਾਈ ਆਪਣੇ ਬਵੰਜਾ ਤਰਵੰਜਾ ਕਿਲੋ ਦੀ, ਤੇ ਦੂਜੀ ਬਾਰਾਂ ਫੁੱਟੀ ਪਾਈ ਆਪਣੇ ਬਿਆਲੀ ਤਰਤਾਲੀ ਕਿਲੋ ਦੀ। ਤੇ ਬਹੁਤ ਵੀਰੇ ਐਂ ਪੁੱਛ ਰਹੇ ਕਿ ਇਹ ਗਾਡਰੀਆਂ ਮਿਲਦੀਆਂ ਕਿੱਥੋਂ ਨੇ, ਕੀ ਸਾਨੂੰ ਮਿਲ ਨਹੀਂ ਰਹੀਆਂ। ਇਹ ਨਵੀਆਂ ਹੀ ਬਣਵਾਈਆਂ ਨੇ ਵੀਰੇ ਆਪਾਂ ਨੇ, ਪੁਰਾਣੀਆਂ ਬਹੁਤ ਘੱਟ ਮਿਲਦੀਆਂ ਨੇ। ਤੇ ਬਾਕੀ ਬਾਂਸ ਬਾਂਸ ਆਪਾਂ ਨੇ ਸਾਰਾ ਜੀਂਦ ਤੋਂ ਮੰਗਾਇਆ ਵੀਰੇ। ਆਪਾਂ ਨੂੰ ਇੱਕ ਬਾਂਸ ਦੀ ਕਾਸਟ ਪੈ ਗਈ ਉਹ ਘੱਟੋ ਘੱਟ ਡੇਢ ਸੌ ਦੇ ਨੀਅਰ ਅਬਾਊਟ। ਤੇ ਬਾਕੀ ਕਿਹੜਾ ਆਹ ਨਿੱਪਲ ਸਿਸਟਮ ਹੋ ਗਿਆ, ਪੱਲੀ ਹੋ ਗਈ, ਜਾਲੀ ਹੋ ਗਈ, ਇਹਦੇ ਵਿਚਲੇ ਭਾਂਡੇ ਸਾਰੇ ਉਹ ਆਪਣੇ ਧੂਰੀ ਤੋਂ ਲਿਆਂਦਾ ਵੀਰੇ ਸਾਰਾ ਸਮਾਨ। ਤੇ ਬਾਕੀ ਤੁਸੀਂ ਜੇ ਕੋਈ ਵੀ ਚੀਜ਼ ਦੀ ਤੁਹਾਨੂੰ ਕੋਈ ਜਾਣਕਾਰੀ ਚਾਹੀਦੀ ਹੋਈ, ਤੁਸੀਂ ਕਮੈਂਟ ਵੀ ਕਰ ਸਕਦੇ ਹੋ ਤੇ ਫੋਨ ਵੀ ਕਰ ਸਕਦੇ ਹੋ।